ਪਸ਼ੂ ਪਾਲਦੇ ਆ, ਜਿਹੜੇ ਲੋਕ ਖੇਤੀ ਦਾ ਕੰਮ ਕਰਦੇ ਆ, ਉਹ ਜਿਹੜੇ ਮਤਲਬ ਸ਼ਡਿਊਲ ਕਾਸਟਾਂ ਦੇ ਨਾਲ, ਅਨੁਸੂਚਿਤ ਜਾਤੀਆਂ ਦੇ ਨਾਲ ਸੰਬੰਧ ਰੱਖਦੇ ਆ, ਆਪਣੇ ਜੱਦੀ ਲੋਕ ਦਲਿਤਾਂ ਦੇ ਵਿੱਚੋਂ ਨੇ ਜਿਹੜੇ, ਉਹਨਾਂ ਦੇ ਲਈ ਰਾਖਵਾਂਕਰਨ ਹੁੰਦਾ ਹੈ।
ਮੇਰਾ ਨਾਮ ਬਿਮਲ ਕੌਰ ਆ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਸੂਬਾ ਆਗੂ ਵੀ ਆ ਤੇ ਗੁਰਦਾਸਪੁਰ ਜ਼ਿਲ੍ਹੇ ਦੀ ਕਨਵੀਨਰ ਵੀ ਆ। ਜਿਹੜਾ ਅੱਜ ਅਸੀਂ ਡੀਸੀ ਦਫ਼ਤਰ ਦੇ ਵਿੱਚ ਧਰਨਾ ਲਾਇਆ ਹੈ, ਸਾਡੇ ਮਜ਼ਦੂਰਾਂ ਦੀਆਂ ਨਿਗੂਣੀਆਂ ਜਿਹੀਆਂ ਮੰਗਾਂ ਭਗਵੰਤ ਮਾਨ ਨੇ ਲੰਮੇ ਸਮੇਂ ਤੋਂ ਲਟਕਾਈਆਂ ਹੋਈਆਂ ਨੇ, ਉਹਨੂੰ ਮੁਕਵਾਉਣ ਵਾਸਤੇ ਅੱਜ ਅਸੀਂ ਜਿਹੜਾ ਡੀਸੀ ਦਫ਼ਤਰ ਦੇ ਵਿੱਚ ਸ਼ਹਿਰ ਵਿੱਚ ਰੋਸ ਮਾਰਚ ਕਰਕੇ ਆਪਣੀਆਂ ਮੰਗਾਂ ਨੇ ਜਿਹੜੀਆਂ ਉਹ ਭਗਵੰਤ ਮਾਨ ਤੱਕ ਲੈਟਰ ਜਿਹੜਾ ਪਹੁੰਚਾਉਣਾ ਚਾਹੁੰਦੇ ਆ।
ਉਹ ਰਾਖਵਾਂਕਰਨ ਦੇ ਵਿੱਚੋਂ ਜਿਹੜਾ ਪੰਚਾਇਤੀ ਜ਼ਮੀਨ ਆ, ਉਹਦੇ ਵਿੱਚੋਂ ਤੀਜਾ ਹਿੱਸਾ ਸਾਡੇ ਪੇਂਡੂ ਦਲਿਤ ਮਜ਼ਦੂਰਾਂ ਦਾ ਹੁੰਦਾ। ਉਹਦੇ ਉੱਤੇ ਬੋਲੀ ਹੁੰਦੀ ਹੈ, ਬੋਲੀ ਲੱਗਦੀ ਹੈ ਤੇ ਉਹਦੇ ਉੱਤੇ ਬੋਲੀ ਲੈਣ ਦਾ ਹੱਕ ਅਧਿਕਾਰ ਸਿਰਫ ਇਕੱਲੇ ਸਾਡੇ ਮਜ਼ਦੂਰਾਂ ਦਾ ਹੁੰਦਾ ਹੈ।
ਤੇ ਜਿਹੜੀ ਸਾਡੀ ਪਹਿਲੀ ਅਹਿਮ ਮੰਗ ਆ ਕਿ ਜਿਹੜੇ ਸਾਡੇ ਮਜ਼ਦੂਰਾਂ ਦਾ ਨਰੇਗਾ ਦਾ ਕੰਮ ਆ, ਉਹ ਉਹਨਾਂ ਨੂੰ ਸਾਰਾ ਸਾਲ ਦਿੱਤਾ ਜਾਵੇ ਤੇ ਉਹਨਾਂ ਦੀ ਜਿਹੜੀ ਦਿਹਾੜੀ ਆ ਸਾਡੇ ਮਜ਼ਦੂਰਾਂ ਦੀ, ਉਹ ਸੱਤ ਸੌ ਰੁਪਈਆ ਜਿਹੜੀ ਉਹ ਕੀਤੀ ਜਾਵੇ।
ਪਰ ਹੁੰਦਾ ਕੀ ਆ ਪਿੰਡਾਂ ਦੇ ਵਿੱਚ? ਪਿੰਡਾਂ ਦੇ ਵਿੱਚ ਜਿਹੜੇ ਚੌਧਰੀ ਨੇ, ਪਿੰਡਾਂ ਦੇ ਵਿੱਚ ਜਿਹੜੇ ਬਣੇ ਹੋਏ ਜ਼ਗੀਰਦਾਰ ਨੇ, ਪਿੰਡਾਂ ਦੇ ਵਿੱਚ ਇਕੱਲੀਆਂ ਸਰਕਾਰਾਂ ਨੇ, ਜਿਹੜੇ ਮਤਲਬ ਝੋਲੀ ਚੱਕ ਨੇ,
ਦੂਸਰੀ ਸਾਡੀ ਮੰਗ ਆ ਕਿ ਸਾਡੇ ਮਜ਼ਦੂਰਾਂ ਨੂੰ ਕੱਚੇ ਘਰਾਂ ਦੀਆਂ ਗ੍ਰਾਂਟਾਂ ਨੇ ਜਿਹੜੀਆਂ ਉਹ ਉਹ ਹਰ ਇੱਕ ਮਜ਼ਦੂਰ ਦੀ ਜਿਹੜੀ ਉਹਦੇ ਲੈਣ ਦੇ ਹੱਕਦਾਰ ਆ ਉਹਨਾਂ ਨੂੰ ਦਿੱਤੀ ਜਾਵੇ।
ਉਹ ਲੋਕ ਸਾਡੇ ਮਜ਼ਦੂਰਾਂ ਦੇ ਵਿੱਚੋਂ ਹੀ ਬੋਲੀ ਵਾਸਤੇ ਮਜ਼ਦੂਰਾਂ ਨੂੰ ਗੱਸ ਲੈਂਦੇ ਆ, ਮਜ਼ਦੂਰਾਂ ਨੂੰ ਲਾਲਚ ਦੇ ਦਿੰਦੇ ਆ ਕਿ ਅੜੀਏ ਪੂਰੇ ਸ਼ਰਾਬ ਦੀ ਬੋਤਲ ਕਿਸੇ ਸਾਡੇ ਮਜ਼ਦੂਰਾਂ ਤੋਂ ਆਉਂਦੀ ਦਾ ਬੋਲੀ ਲਵਾ ਕੇ ਸਾਡਾ ਹੱਕ ਆ ਜਿਹੜਾ ਉਹਦੇ ਉੱਤੇ ਡਾਕਾ ਮਾਰਦੇ।
ਤੇ ਸਾਡੇ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ, ਸਾਰਾ ਕਰਜ਼ਾ ਉਹ ਜਿਹੜਾ ਉਹ ਬਿਨ ਸ਼ਰਤਾ ਜਿਹੜਾ ਉਹ ਮਾਫ ਕੀਤਾ ਜਾਵੇ ਤੇ ਸਾਡੇ ਮਜ਼ਦੂਰਾਂ ਦੀ ਜਿਹੜੀ ਮਾਨ ਸਨਮਾਨ ਵਾਲੀ ਜ਼ਿੰਦਗੀ ਆ ਉਹ ਬਹਾਲ ਕੀਤੀ ਜਾਵੇ ਤੇ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਜਿਹੜਾ ਸਾਡੇ ਮਜ਼ਦੂਰਾਂ ਦਾ ਬਣਦਾ ਉਹਨਾਂ ਨੂੰ ਦਿੱਤਾ ਜਾਵੇ। ਤੇ ਸਾਡੇ ਜਿਹੜੀਆਂ ਮਜ਼ਦੂਰਾਂ ਨੂੰ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਖਾਤਿਆਂ ਦੇ ਵਿੱਚ ਪਾਊਂਗਾ, ਉਹ ਅੱਜ ਤੱਕ ਸਾਡੇ ਮਜ਼ਦੂਰਾਂ ਦੇ ਕਿਸੇ ਵੀ ਖਾਤੇ ਦੇ ਵਿੱਚ ਪੈਸਾ ਉਹ ਨਹੀਂ ਪਿਆ ਤੇ ਉਹ ਪੈਣਾ ਚਾਹੀਦਾ।
ਅਸੀਂ ਗੱਲ ਕਰੀਏ ਸੰਗਰੂਰ ਦੀ, ਸੰਗਰੂਰ ਦੇ ਬਲਾਕ ਧੂਰੀ ਦੇ ਵਿੱਚ ਪੈਂਦੇ ਬੇਲਵੇ ਪਿੰਡ ਦੀ ਗੱਲ ਕਰੀਏ, ਜਿੱਥੇ ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਨੇ ਪੰਜਾਬ ਦੀ ਅਗਵਾਈ ਦੇ ਵਿੱਚ ਆ ਤੁਹਾਡੇ ਸਮੁੱਚੇ ਲੋਕਾਂ ਦਾ ਰਿਜ਼ਰਵ ਕੋਟੇ ਦੀ ਪੰਚਾਇਤੀ ਜ਼ਮੀਨ ਦਾ ਮਸਲਾ ਚੱਕਿਆ।
ਤੇ ਨਾਲ ਦੀ ਨਾਲ ਸਾਡੀ ਮੰਗ ਆ ਕਿ ਸਾਡੇ ਮਜ਼ਦੂਰਾਂ ਦੇ ਘਰਾਂ ਜਿਹੜੇ ਕੱਚੇ ਉਹਨਾਂ ਨੂੰ ਗਰੰਟਾਂ ਤੇ ਦਸ ਦਸ ਮਰਲਿਆਂ ਦਾ ਜਿਹੜਾ ਉਹ ਪਲਾਟ ਆ ਸਾਡੇ ਮਜ਼ਦੂਰਾਂ ਨੂੰ ਉਹ ਜਾਰੀ ਕਰਨਾ ਚਾਹੀਦਾ।
ਉੱਥੇ ਪੰਤਾਲੀ ਵਿਘੇ ਜ਼ਮੀਨ ਜਿੱਥੇ ਸਾਡੇ ਪੇਂਡੂ ਦਲਿਤ ਮਜ਼ਦੂਰਾਂ ਨੇ ਆਵਾਜ਼ ਬੁਲੰਦ ਕੀਤੀ, ਕਿਹਾ ਕਿ ਜੇ ਭਾਈ ਕਾਨੂੰਨ ਬਣਿਆ ਹੋਇਆ ਹੈ ਤਾਂ ਸਾਡੇ ਮਜ਼ਦੂਰਾਂ ਦੇ ਹਿੱਸੇ ਦੀ ਜ਼ਮੀਨ ਹੈ ਕਿੱਥੇ ਆ, ਸਾਨੂੰ ਵੀ ਤਾਂ ਨਜ਼ਰ ਆਵੇ ਕਿ ਤੁਹਾਡੇ ਜਿਹੜੇ ਕਾਗਜ਼ਾਂ ਦੇ ਬੜੇ ਸ਼ਿੰਗਾਰ ਤੁਹਾਡੇ ਦਫ਼ਤਰਾਂ ਦੇ ਵਿੱਚ ਪਏ ਨੇ, ਉਹ ਕਾਨੂੰਨ ਕਿਵੇਂ ਲਾਗੂ ਹੋਣਗੇ?
ਸਾਡੇ ਮਜ਼ਦੂਰਾਂ ਦੇ ਜਿਹੜੇ ਅੱਜ ਘਰ ਨੇ ਉਹ ਬਹੁਤ ਛੋਟੇ ਛੋਟੇ ਨੇ ਤੇ ਸਾਡੇ ਪਰਿਵਾਰ ਨੇ ਜਿਹੜੇ ਉਹ ਡੰਗਰਾਂ ਵਾਂਗੂ ਸੇਵਾ ਕਰਦੇ ਨੇ। ਇੱਕ ਘਰ ਦੇ ਵਿੱਚ ਚਾਰ ਚਾਰ ਜੀ, ਪੰਜ ਪੰਜ ਪਰਿਵਾਰ ਆ ਜਿਹੜੇ ਉਹ ਰਹਿੰਦੇ ਨੇ। ਤੇ ਸਾਡੇ ਬਜ਼ੁਰਗਾਂ ਦੀ ਤੇ ਸਾਡੇ ਵਿਧਵਾ ਜਿਹੜੀਆਂ ਸਾਡੀਆਂ ਔਰਤਾਂ ਦੀ ਘੱਟੋ ਘੱਟ ਉਹ ਪੱਚੀ ਸੌ ਰੁਪਈਆ ਜਿਹੜੀ ਉਹ ਪੈਨਸ਼ਨ ਕੀਤੀ ਜਾਵੇ ਤੇ ਸਾਡੇ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਸਾਰਾ ਉਹ ਮਾਫ ਕੀਤਾ ਜਾਵੇ।
ਤਾਂ ਸਾਡੀ ਜਥੇਬੰਦੀ ਨੇ ਆਪਣੀ ਜਥੇਬੰਦੀ ਨੇ ਦੱਸਿਆ ਕਿ ਇਹ ਲਾਗੂ ਕਰਨ ਵਾਲੇ ਇੱਥੇ ਦੇ ਜਿਹੜੇ ਲੋਕ ਨੇ, ਉਹਨਾਂ ਲਵੇ ਵੀ ਹਜ਼ਾਰਾਂ ਏਕੜ ਜ਼ਮੀਨਾਂ ਨੇ ਜਿਹੜੀਆਂ ਆਪਣੇ ਲੋਕਾਂ ਦੀਆਂ ਦੱਬੀਆਂ ਹੋਈਆਂ ਨੇ।
ਤੇ ਜੇ ਸਾਡੀਆਂ ਭਗਵੰਤ ਮਾਨ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਹੜਾ ਸੰਘਰਸ਼ ਆ ਵੱਡੀ ਗਿਣਤੀ ਦੇ ਵਿੱਚ ਉਹ ਹੋਰ ਜ਼ੋਰ ਸ਼ੋਰ ਦੇ ਨਾਲ ਉਹ ਉਲੀਕਾਂਗੇ।
ਇਹ ਲੋਕ ਨਹੀਂ ਉਹ ਜ਼ਮੀਨਾਂ ਲਾਗੂ ਕਰਨਗੇ, ਉਹ ਕਾਨੂੰਨ ਲਾਗੂ ਕਰਨਗੇ, ਇਹਨਾਂ ਦੇ ਧੌਣ ਤੇ ਗੋਡਾ ਰੱਖ ਕੇ ਉਹ ਲਾਗੂ ਕਰਵਾਉਣਾ ਪੈਣਾ ਸੀ। ਆਪਣੀ ਜਥੇਬੰਦੀ ਦੇ ਵੱਲੋਂ ਦੋ ਹਜ਼ਾਰ ਅੱਠ ਨੌ ਦੇ ਵਿੱਚ ਇੱਕ ਲੰਮਾ
ਤੇ
ਸਭ ਤੋਂ ਪਹਿਲਾਂ ਆਪਾਂ ਪੱਤਰਕਾਰ ਭਾਈਚਾਰਾ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਲੋਕਾਂ ਦੀ ਗੱਲ ਸਰਕਾਰ ਤੱਕ ਲੈ ਕੇ ਜਾਂਦੇ ਆ। ਮੈਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦਾ ਸੂਬਾ ਪ੍ਰਧਾਨ ਸੰਜੀਵ ਮਿੰਟੂ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਪਹਿਲਾਂ ਪੁਰਾਣੇ ਬੱਸ ਸਟੈਂਡ ਇਕੱਠੇ ਹੋਏ, ਇਕੱਠੇ ਹੋ ਕੇ ਚਾਰਾਂ ਬਲਾਕਾਂ ਤੋਂ, ਡੇਰਾ ਬਾਬਾ ਨਾਨਕ, ਦਰਾਂਗਲਾ, ਦੀਨਾਨਗਰ ਤੇ ਗੁਰਦਾਸਪੁਰ, ਚਾਰ ਬਲਾਕਾਂ ਤੋਂ ਜਿਹੜੇ ਲੋਕ ਨੇ ਉਹ ਇਕੱਠੇ ਹੋਏ ਆ। ਇਹਨਾਂ ਦੀ ਜਿਹੜੀਆਂ ਮੰਗਾਂ ਨੇ, ਉਹ ਸਭ ਤੋਂ ਪਹਿਲੀ ਮੰਗ ਇਹ ਹੈ ਕਿ ਜਿਹੜੀ ਜ਼ਮੀਨ ਹੱਦਬੰਦੀ ਕਾਨੂੰਨ ਹੈ, ਜਿਹੜਾ ਸਾਢੇ ਸਤਾਰਾਂ ਕਿੱਲਿਆਂ ਦਾ ਕਾਨੂੰਨ ਬਣਿਆ ਹੋਇਆ, ਅੱਜ ਤੱਕ ਲਾਗੂ ਕਿਉਂ ਨਹੀਂ ਹੋਇਆ? ਬੜੀ ਹੈਰਾਨੀ ਦੀ ਗੱਲ ਹੈ ਕਿ ਉੱਨੀ ਸੌ ਸੰਤਾਲੀ ਦੀ ਅਖੌਤੀ ਆਜ਼ਾਦੀ ਤੋਂ ਬਾਅਦ ਸਰਕਾਰਾਂ ਬੜੀਆਂ ਬਦਲੀਆਂ, ਪਰ ਸਾਡੇ ਲੋਕਾਂ ਦੀ ਤਕਦੀਰਾਂ ਨਹੀਂ ਬਦਲੀਆਂ। ਅੱਜ ਵੀ ਜਿਹੜਾ ਮਜ਼ਦੂਰ ਹੈ ਸਾਰੀਆਂ ਸਹੂਲਤਾਂ ਤੋਂ ਵਾਂਝਾ। ਇੱਥੋਂ ਤੱਕ ਕਿ ਜਿਹੜੇ ਘਰਾਂ ਵਿੱਚ ਮਜ਼ਦੂਰ ਰਹਿੰਦੇ ਨੇ, ਅੱਜ ਤੱਕ ਵੀ ਉਹਨਾਂ ਨੂੰ ਮਾਲਕੀ ਹੱਕ ਨਹੀਂ ਮਿਲੇ। ਹੋਰ ਤੇ ਉਹਨਾਂ ਨੂੰ ਕੀ ਮਿਲਣਾ ਸੀ, ਜ਼ਮੀਨਾਂ ਤੇ ਬੜੀ ਦੂਰ ਦੀ ਗੱਲ ਹੈ। ਸੋ ਨਾ ਉਹਨਾਂ ਨੂੰ ਘਰਾਂ ਦੇ ਮਾਲਕੀ ਹੱਕ ਮਿਲੇ ਆ ਅੱਜ ਤੱਕ, ਨਾ ਰਜਿਸਟਰੀਆਂ ਹੋਈਆਂ ਨੇ, ਨਾ ਉਹਨਾਂ ਦੇ ਕਰਜ਼ੇ ਮਾਫ ਹੋਏ ਨੇ ਤੇ ਨਾ ਹੀ ਉਹਨਾਂ ਨੂੰ ਪੰਜ ਪੰਜ ਮਰਲੇ ਜਾਂ ਦਸ ਦਸ ਮਰਲੇ ਪਲਾਟ ਮਿਲੇ ਨੇ, ਨਾ ਹੀ ਉਹ ਨਾ ਹੀ ਜਿਹੜਾ ਨਰੇਗਾ ਦਾ ਸੌ ਦਿਨ ਦਾ ਪੱਕਾ ਰੁਜ਼ਗਾਰ ਆ, ਨਾ ਹੀ ਉਹ ਮਿਲਿਆ ਆ ਤੇ ਨਾ ਹੀ ਸਗਨ ਸਕੀਮ ਜਿਹੜੇ ਪੈਸੇ ਬਣਦੇ ਆ ਉਹ ਮਿਲੇ ਨੇ। ਇਸ ਤੋਂ ਇਲਾਵਾ ਰਾਸ਼ਨ ਕਾਰਡ ਚੋਂ ਨਵੇਂ ਫਰਮਾਨ ਜਾਰੀ ਕਰਤਾ ਵੀ ਅੰਗੂਠੇ ਲਾਓ, ਫਿਰ ਤੁਹਾਨੂੰ ਰਾਸ਼ਨ ਮਿਲੂਗਾ। ਕਹਿਣ ਤੋਂ ਭਾਵ ਭਗਵੰਤ ਮਾਨ ਸਰਕਾਰ ਨੇ ਜਦੋਂ ਗੱਦੀ ਤੇ ਬਹਿਣਾ ਸੀ, ਉਦੋਂ ਉਹਨੇ ਕਿਹਾ ਸੀ ਕਿ ਮਜ਼ਦੂਰਾਂ ਦੀਆਂ ਸਾਰੀਆਂ ਮੰਗਾਂ ਮੈਂ ਲਾਗੂ ਕਰਾਂਗਾ, ਕਿਸੇ ਨੂੰ ਧਰਨੇ ਰੈਲੀਆਂ ਕਰਨ ਦੀ ਲੋੜ ਨਹੀਂ ਪਊਗੀ। ਪਰ ਹਕੀਕਤ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਕੱਲੇ ਕਰ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਖੁਦ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਕੋਈ ਸਿਆਸੀ ਦਖਲਅੰਦਾਜ਼ੀ ਨਹੀਂ ਹੋਏਗੀ, ਸ਼ਰੇਆਮ ਸਿਰਫ ਬਿਆਨਬਾਜ਼ੀ ਤੱਕ ਸੀਮਤ ਹੈ। ਹਕੀਕਤ ਵਿੱਚ ਹਕੀਕਤ ਵਿੱਚ ਪਿੰਡਾਂ ਦੇ ਅੰਦਰ ਵੱਡੇ ਪੱਧਰ ਤੇ ਜਿਹੜਾ ਦਖਲਅੰਦਾਜ਼ੀ ਹੋ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਜਿਹੜਾ ਮੇਰੇ ਤੋਂ ਬਾਹਰ ਹੋ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ, ਪਿੰਡ ਦੇ ਆਗੂ ਨੇ, ਕੁਛ ਵੀ ਨੇ, ਸਾਡੇ ਕਹਿਣਾ ਕੋਈ ਰੌਲਾ ਨਹੀਂ, ਸਾਡਾ ਰੌਲਾ ਜਿਹੜੇ ਲੋਕਾਂ ਦੇ ਉੱਪਰ ਡਾਕਾ ਵੱਜਦਾ। ਸੋ ਵੱਡੇ ਪੱਧਰ ਤੇ ਲੋਕਾਂ ਨੂੰ ਦਫ਼ਤਰਾਂ ਅੰਦਰ ਕੰਮਕਾਰ ਕਰਵਾਉਣ ਲਈ ਉਹਨਾਂ ਵੱਲ ਦੇਖਣੇ ਪੈਂਦਾ। ਕਹਿਣ ਤੋਂ ਬਾਅਦ ਇਹ ਕੋਈ ਜਮਹੂਰੀ ਹੱਕ ਜਿਹੜਾ ਲੋਕਾਂ ਦਾ ਨਹੀਂ ਹੈ। ਸੰਵਿਧਾਨਿਕ ਤੌਰ ਤੇ ਲੋਕਾਂ ਕੋਲ ਸਾਰੇ ਹੱਕ ਖੋਹੇ ਜਾ ਰਹੇ ਨੇ। ਅੰਨੀ ਪੀਏ ਤੇ ਕੁੱਤਾ ਚੱਟੇ, ਦੁੱਧ ਦੀ ਰਾਖੀ ਮਾਣੋ ਕਰ ਰਹੀ ਆ। ਸੋ ਸਾਡੀਆਂ ਜਿੰਨੀਆਂ ਵੀ ਮੰਗਾਂ ਨੇ, ਚਾਹੇ ਰਾਸ਼ਨ ਕਾਰਡ ਦਾ ਮਸਲਾ, ਚਾਹੇ ਸਗਨ ਸਕੀਮ ਦਾ ਮਸਲਾ, ਚਾਹੇ ਬੁਢਾਪਾ ਪੈਨਸ਼ਨ ਦਾ ਮਸਲਾ, ਚਾਹੇ ਨਰੇਗਾ ਦਾ ਮਸਲਾ, ਸੱਤ ਸੌ ਰੁਪਏ ਦਿਹਾੜੀ ਦਾ ਮਸਲਾ, ਕਰਜ਼ੇ ਮਾਫੀ ਦਾ ਮਸਲਾ ਤੇ ਕੋਆਪਰੇਟਿਵ ਸੁਸਾਇਟੀਆਂ ਦੇ ਮੈਂਬਰ ਬਣਾ ਕੇ ਬਿਨਾਂ ਸ਼ਰਤ ਸਾਨੂੰ ਸਬਸਿਡੀ ਤਹਿਤ ਕਰਜ਼ਾ ਮਿਲੇ ਉਹ ਮਸਲਾ, ਤੇ ਇਸ ਤੋਂ ਇਲਾਵਾ ਕੱਚੇ ਘਰਾਂ ਦੀ ਗ੍ਰਾਂਟ ਦਾ ਮਸਲਾ, ਤੇ ਅਸੀਂ ਕਹਿੰਦੇ ਹਾਂ ਕੱਚੇ ਘਰਾਂ ਦੀ ਜਿਹੜੀ ਗ੍ਰਾਂਟ ਆ ਵੀ ਵਿਤਕਰੇਬਾਜ਼ੀ ਤੋਂ ਬਿਨਾਂ ਮਿਲਣੀ ਚਾਹੀਦੀ ਆ। ਪਿੰਡਾਂ ਅੰਦਰ ਜਿਹੜੀ ਮੇਟਾਂ ਚੁਣੀਆਂ ਜਾ ਰਹੀਆਂ ਨੇ ਬਿਨਾਂ ਕਿਸੇ ਦਬਾਅ ਤੇ, ਉਹਨਾਂ ਉੱਪਰ ਵੀ ਦਬਾਅ ਪਾਇਆ ਜਾ ਰਿਹਾ। ਸਭ ਤੋਂ ਵੱਡੀ ਉਦਾਹਰਨ ਪਿੰਡ ਸੰਘੋਰ ਦੀ ਹੈ ਕਿ ਸੰਘੋਰ ਪਿੰਡ ਵਿੱਚ ਅਸੀਂ ਮੇਟ ਚੁਣ ਚੁੱਕੇ ਹਾਂ, ਪਰ ਅੱਜ ਤੱਕ ਵੀ ਸੱਤ ਮਹੀਨੇ ਹੋ ਗਏ ਲਾਰੇ ਲੱਪੇ ਲਾ ਕੇ ਉਹਨੂੰ ਮੇਟ ਨਹੀਂ ਬਣਾਇਆ ਜਾ ਰਿਹਾ, ਜਾਣਬੁੱਝ ਕੇ ਇਹ ਵੀ ਸਿਆਸਤ ਦੀ ਭੇਟ ਚਾੜਿਆ ਜਾ ਰਿਹਾ। ਸੋ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਨੇ ਅੱਜ ਤਿੰਨ ਮੰਗ ਪੱਤਰ ਦਿੱਤੇ ਆ। ਪਹਿਲਾ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਕਿ ਜਿਹੜੀ ਸਿਆਸੀ ਦਖਲਅੰਦਾਜ਼ੀ ਉਹ ਬੰਦ ਕਰਵਾਓ ਤੇ ਸਾਢੇ ਸਤਾਰਾਂ ਕਿੱਲਿਆਂ ਦਾ ਜਿਹੜਾ ਕਾਨੂੰਨ ਲਾਗੂ ਕਰੋ, ਤੇ ਤੀਜੇ ਜਿਹੜੀ ਪੰਚਾਇਤੀ ਜ਼ਮੀਨਾਂ ਹਰ ਇੱਕ ਪਿੰਡਾਂ ਵਿੱਚ ਬਿਨਾਂ ਵਿਤਕਰੇਬਾਜ਼ੀ ਦੇ ਤੇ ਬਿਨਾਂ ਮੋਹਰਾ ਬਣਾ ਕੇ ਦੇਣੀਆਂ ਯਕੀਨੀ ਬਣਾਓ। ਇਹ ਦਿੱਤੇ ਆ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਡੀਸੀ ਰਾਹੀਂ। ਦੂਜਾ ਮੰਗ ਪੱਤਰ ਦਿੱਤਾ ਜਿਹੜੀ ਪਿੰਡ ਸੰਘੋਰ ਦੀ ਮੇਟ ਦੇ ਮਸਲੇ ਤੇ ਜਿਹੜੀ ਉਹਨੂੰ ਲਾਰੇ ਲੱਪੇ ਲਾਏ ਜਾ ਰਹੇ ਆ। ਤੀਸਰਾ ਮੰਗ ਪੱਤਰ ਦਾ ਡੀਸੀ ਦੇ ਨਾਂ ਤੇ। ਉਹ ਮੰਗ ਪੱਤਰ ਜਿਹੜੀਆਂ ਸਾਰੀਆਂ ਮੰਗਾਂ ਮੈਂ ਬੋਲੀਆਂ ਨੇ, ਉਹਨਾਂ ਸਾਰੀਆਂ ਮੰਗਾਂ ਨੂੰ ਮਨਾਉਣ ਲਈ ਅਸੀਂ ਲਾਗੂ ਕਰਵਾਉਣ ਲਈ ਅੱਜ ਇਹ ਧਰਨਾ ਲਾਇਆ। ਧਰਨੇ ਦੇ ਵਿੱਚ ਤਹਿਸੀਲਦਾਰ ਸਾਹਿਬ ਨੇ ਆ ਕੇ ਕਾਫੀ ਜ਼ਿਆਦਾ ਜ਼ੋਰ ਅਜ਼ਮਾਇਸ਼ ਚੱਲੀ ਹੈ। ਤਹਿਸੀਲਦਾਰ ਸਾਹਿਬ ਨੇ ਉੱਪਰ ਅਧਿਕਾਰੀਆਂ ਨਾਲ ਗੱਲ ਕਰਕੇ, ਕਿਉਂਕਿ ਜਿਹੜੇ ਸਾਰੇ ਅਧਿਕਾਰੀ ਆ ਅੱਜ ਉਹ ਚੰਡੀਗੜ੍ਹ ਗਏ ਹੋਏ ਸੀ ਤੇ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਸਾਡੀ ਮੀਟਿੰਗ ਰਖਵਾਓ, ਚਾਹੇ ਫੂਡ ਸਪਲਾਈ ਦਫ਼ਤਰ ਮਹਿਕਮੇ ਵਾਲਾ ਮਹਿਕਮਾ ਆ, ਚਾਹੇ ਵੈਲਫੇਅਰ ਮਹਿਕਮਾ ਆ, ਚਾਹੇ ਉਹ ਏ ਡੀ ਸੀ ਡੀ ਆ, ਚਾਹੇ ਉਹ ਡੀ ਸੀ ਆ, ਜਿਹੜੇ ਸਾਰੇ ਅਧਿਕਾਰੀ ਨੇ, ਸਾਰੇ ਅਧਿਕਾਰੀਆਂ ਦੇ ਨਾਲ ਸਾਡੀ ਮੀਟਿੰਗ ਰਖਵਾਓ। ਉਹਨਾਂ ਨੇ ਕਿਹਾ ਅੱਠ ਤੇ ਨੌ ਤਰੀਕ ਦਰਮਿਆਨ, ਕਹਿੰਦੇ ਤੁਹਾਡੇ WhatsApp ਦੇ ਉੱਪਰ ਤੁਹਾਨੂੰ ਚਿੱਠੀ ਪਹੁੰਚ ਜੂਗੀ ਤੇ ਤੁਹਾਨੂੰ ਜਿਹੜਾ ਆ ਉਹ ਕੀ ਕਹਿੰਦੇ ਆ ਮੀਟਿੰਗ ਸਮਾਂ ਦਿੱਤਾ ਜਾਊਗਾ ਅੱਠ ਨੌ ਅਕਤੂਬਰ ਦਰਮਿਆਨ। ਹੁਣ ਅਸੀਂ ਉਹ ਦੇਖਦੇ ਹਾਂ ਕਿ
ਅਗਰ ਅਗਰ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਅਗਲਾ ਪਲਾਨ ਤੁਹਾਡਾ ਕੀ ਹੋਵੇਗਾ?
ਅਗਲਾ ਜਿਹੜਾ ਮਸਲਾ, ਜਿਵੇਂ ਕਹਿੰਦੇ ਨੇ ਕਿ ਸ਼ਾਇਰ ਨੇ ਕਿਹਾ, ਜ਼ਬਰ ਨਾਕਾਮੀ ਹੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਸ ਕਰਕੇ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਸਾਡਾ ਕਿਸੇ ਨਾਲ ਨਿੱਜੀ ਰੌਲਾ ਨਹੀਂ, ਨਾ ਹੀ ਵੱਟ ਦਾ ਰੌਲਾ। ਸਾਡਾ ਰੌਲਾ ਸਿਰਫ ਆਪਣੇ ਹੱਕਾਂ ਨੂੰ ਲੈਣ ਦਾ ਰੌਲਾ ਆ। ਚਾਰੇ ਬਲਾਕਾਂ ਤੋਂ, ਦਰਾਂਗਲਾ, ਦੀਨਾਨਗਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਦੁਬਾਰਾ ਸੁਣ ਜਿਹੜੀ ਸੁਣ ਰਹੇ ਆ, ਚਾਰੇ ਬਲਾਕਾਂ ਜਿੰਨੇ ਵੀ ਪਿੰਡ ਆ, ਉਹਨਾਂ ਸਾਰੇ ਪਿੰਡਾਂ ਜਿੱਥੇ ਜਥੇਬੰਦੀ ਕੰਮ ਕਰ ਰਹੀ ਹੈ, ਘੱਟੋ ਘੱਟ ਚਾਲੀ ਪੰਜਾਹ ਪਿੰਡਾਂ 'ਚ ਅਸੀਂ ਜਾ ਰਹੇ ਹਾਂ ਤੇ ਚਾਲੀ ਪਿੰਡਾਂ ਪੰਜਾਹ ਪਿੰਡਾਂ ਵਿੱਚ ਜੇਕਰ ਗੱਲਾਂ ਨਾ ਮੰਨੀਆਂ ਤਾਂ ਪਿੰਡਾਂ ਅੰਦਰ ਵੱਡੇ ਪੱਧਰ 'ਤੇ ਵਿਸ਼ਾਲ ਲੰਬੀ ਲਾਮਬੰਦੀ ਕਰਕੇ ਫਿਰ ਅਸੀਂ ਜ਼ਿਲ੍ਹਾ ਕਮੇਟੀ ਨਾਲ ਡਿਸਕਸ ਕਰਕੇ ਅਗਲੇ ਸੰਘਰਸ਼ ਦਾ ਫਿਰ ਐਲਾਨ ਕਰਾਂਗੇ। ਸਾਨੂੰ ਉਮੀਦ ਹੈ ਕਿ ਅੱਠ ਨੌ ਤਰੀਕ ਤੱਕ ਜਿਹੜੇ ਸਾਡੇ ਮਸਲੇ ਨੇ ਇਹ ਜ਼ਰੂਰ ਵਿਚਾਰਨਗੇ ਔਰ ਉਹਨੂੰ ਪਤਾ ਕਿ ਜਿਹੜੇ ਹੁਣ ਮਜ਼ਦੂਰ ਨੇ ਇਸ ਬਲਾਕਾਂ ਦੇ ਹੁਣ ਜਾਗ ਪਏ ਨੇ, ਸੁੱਤੇ ਨਹੀਂ ਰਹਿਣਗੇ, ਆਪਣੇ ਮਸਲਿਆਂ ਨੂੰ ਹਰ ਹਾਲਤ ਵਿੱਚ ਹੱਲ ਕਰਵਾਉਣਗੇ ਕਰਵਾਉਣਗੇ। ਵਿਤਕਰੇਬਾਜ਼ੀ ਕਿਸੇ ਵੀ ਕੀਮਤ 'ਤੇ ਅਸੀਂ ਸਹਿਣ ਨਹੀਂ ਕਰਾਂਗੇ।